ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਭਗਤ ਬਾਬਾ ਸ਼ੇਖ ਫਰੀਦ ਜੀ ਦੇ ਜਨਮ, ਬਚਪਨ, ਮੱਕੇ ਜਾਣਾ ਤੇ ਉਹਨਾਂ ਨੂੰ ਸ਼ੱਕਰਗੰਜ ਨਾਮ ਨਾਲ ਕਿਉਂ ਪੁਕਾਰਿਆ ਜਾਂਦਾ ਹੈ, ਇਸ ਬਾਰੇ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝ ਪਾਵਾਂਗੇ। ਇਸ ਵੀਡੀਓ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸਰਵਣ ਕਰਿਓ। ਭਗਤ ਬਾਬਾ ਸ਼ੇਖ ਫਰੀਦ ਜੀ ਦਾ ਜਨਮ ਸੰਨ 1173 ਪਿੰਡ ਕੋਠੀਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਮ ਫਰੀਦ ਦੀਨ ਮਸੂਦ ਸੀ। ਉਹਨਾਂ ਦੇ ਪਿਤਾ ਦਾ ਨਾਮ ਜਮਾਲੁਦੀਨ ਸੁਲੇਮਾਨ ਤੇ ਦਾਦੇ ਦਾ ਨਾਮ ਸ਼ੇਖ ਸਾਹਿਬ ਸੀ। ਉਹ ਪਿੰਡ ਦੇ ਕਾਜੀ ਸਨ। ਉਹਨਾਂ ਦੀ ਮਾਤਾ ਦਾ ਨਾਮ ਕਰਸੂਮ ਮਰੀਅਮ ਸੀ, ਜੋ ਬੜੇ ਹੀ ਧਾਰਮਿਕ ਖਿਆਲਾਂ ਵਾਲੀ ਇਸਤਰੀ ਸੀ। ਬਾਬਾ ਫਰੀਦ ਜੀ ਦੇ ਵੱਡ ਵਡੇਰੇ ਪਹਿਲਾਂ ਹੀ ਕਾਬਲ ਵਿੱਚ ਰਹਿੰਦੇ ਸੀ ਤੇ ਉੱਥੋਂ ਦੇ ਸ਼ਾਹੀ ਘਰਾਣੇ ਵਿੱਚੋਂ ਸਨ। ਉਹਨਾਂ ਦੇ ਦਾਦਾ ਜੀ ਕਾਬਲ ਤੇ ਗਜਨੀ ਵਿੱਚ ਛਿੜੀ ਜੰਗ ਸਮੇਂ ਸੰਨ 1125 ਨੂੰ ਕਾਬਲ ਛੱਡ ਕੇ ਪੰਜਾਬ ਮੁਲਤਾਨ ਵਿੱਚ ਆ ਗਏ। ਫਰੀਦ ਜੀ ਦੇ ਵੱਡ ਵਡੇਰੇ ਇਸਲਾਮੀ ਸ਼ਰ੍ਹਾ ਨੂੰ ਮੰਨਦੇ ਸਨ ਤੇ ਸੂਫੀ ਫਕੀਰ ਵੀ ਸਨ। ਉਹਨਾਂ ਦੀ ਪਿਛਲੀ ਪੀੜ੍ਹੀ ਵਿੱਚੋਂ ਇੱਕ ਇਬਰਾਹੀਮ ਨਾਮ ਵਾਲਾ ਬਲਖ ਦਾ ਬਾਦਸ਼ਾਹ ਵੀ ਸੀ। ਇਹਨਾਂ ਦੇ ਵੱਡਿਆਂ ਦਾ ਕਾਬਲ ਤੇ ਈਰਾਨ ਦੇ ਬਾਦਸ਼ਾਹ ਨਾਲ ਕਾਫੀ ਨੇੜਤਾ ਰਹੀ। ਸਾਰੇ ਲੋਕਾਂ ਵਿੱਚ ਤੇ ਸ਼ਾਹੀ ਦਰਬਾਰਾਂ ਵਿੱਚ ਇਹਨਾਂ ਦੇ ਵੱਡ ਵਡੇਰਿਆਂ ਦਾ ਕਾਫੀ ਸਤਿਕਾਰ ਕੀਤਾ ਜਾਂਦਾ ਸੀ। ਬਾਬਾ ਫਰੀਦ ਜੀ ਦਾ ਬਚਪਨ ਤੇ ਉਹਨਾਂ ਦੀ ਮਾਤਾ ਵੱਡੇ ਧਾਰਮਿਕ ਖਿਆਲਾਂ ਦੇ ਹੋਣ ਕਰਕੇ ਆਪਣੇ ਪੁੱਤਰ ਨੂੰ ਇੱਕ ਚੰਗਾ ਰੱਬ ਦਾ ਭਗਤ ਬਣਾਉਣਾ ਚਾਹੁੰਦੇ ਸਨ। ਬਾਬਾ ਫਰੀਦ ਜੀ ਨੂੰ 5 ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਮਦਰਸੇ, ਜੋ ਕਿ ਉਸ ਵੇਲੇ ਮੁੱਲਾ ਮਸੀਤ ਵਿੱਚ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ, ਉੱਥੇ ਭੇਜ ਦਿੱਤਾ। ਫਰੀਦ ਜੀ 10 ਸਾਲ ਦੀ ਉਮਰ ਵਿੱਚ ਹੀ ਚੰਗਾ ਪੜ੍ਹਨਾ ਲਿਖਣਾ ਸਿੱਖ ਗਏ ਤੇ ਕੁਰਾਨ ਮਜੀਦ ਨੂੰ ਪੜ੍ਹਨ ਦਾ ਅਭਿਆਸ ਕਰਨ ਲੱਗ ਪਏ। ਕੁਝ ਕੁ ਸਮੇਂ ਵਿੱਚ ਹੀ ਉਹਨਾਂ ਨੇ ਸਾਰਾ ਕੁਰਾਨ ਸ਼ਰੀਫ ਯਾਦ ਕਰ ਲਿਆ। ਫਿਰ ਬਾਬਾ ਫਰੀਦ ਜੀ ਦਾ ਮੱਕੇ ਨੂੰ ਜਾਣਾ।
ਜਦੋਂ ਬਾਬਾ ਫਰੀਦ ਜੀ ਦੀ ਉਮਰ 15-16 ਸਾਲਾਂ ਦੀ ਹੋਈ ਤਾਂ ਉਹ ਆਪਣੇ ਪਿਤਾ ਜਮਾਲੁਦੀਨ ਤੇ ਮਾਤਾ ਮਰੀਅਮ ਦੇ ਨਾਲ ਮੱਕੇ ਹੱਜ ਕਰਨ ਲਈ ਗਏ। ਉਸ ਵਕਤ ਗੱਡੀਆਂ ਬੱਸਾਂ ਦਾ ਕੋਈ ਸਾਧਨ ਨਹੀਂ ਸੀ ਹੁੰਦਾ। ਲੋਕ ਪੈਦਲ ਜਾਂ ਗੱਡਿਆਂ ਤੇ ਇੱਕ ਕਾਫਲੇ ਦੀ ਤਰ੍ਹਾਂ ਇਕੱਠੇ ਹੋ ਕੇ ਜਾਂਦੇ ਸਨ ਤੇ ਇਸ ਤਰ੍ਹਾਂ ਹੱਜ ਕਰਕੇ ਵਾਪਸ ਆਉਣ ਵਿੱਚ ਕਾਫੀ ਸਮਾਂ ਲੱਗ ਜਾਂਦਾ ਸੀ। ਜਦੋਂ ਬਾਬਾ ਫਰੀਦ ਜੀ ਆਪਣੇ ਮਾਤਾ-ਪਿਤਾ ਸਮੇਤ ਸਾਲ ਡੇਢ ਸਾਲ ਪਿੱਛੋਂ ਵਾਪਸ ਹੱਜ ਕਰਕੇ ਮੁਲਤਾਨ ਆਏ ਤਾਂ ਕੁਝ ਸਮਾਂ ਪਿੱਛੋਂ ਉਹਨਾਂ ਦੇ ਪਿਤਾ ਦਾ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਗਿਆ। ਫਰੀਦ ਜੀ ਆਪਣੀ ਮਾਤਾ ਜੀ ਦੇ ਕਹੇ ਅਨੁਸਾਰ ਸਭ ਕੁਝ ਕਰਦੇ ਰਹੇ। ਬਾਬਾ ਫਰੀਦ ਜੀ ਨੂੰ ਸ਼ੱਕਰਗੰਜ ਕਿਉਂ ਕਿਹਾ ਜਾਂਦਾ ਹੈ? ਭਾਸ਼ਾ ਵਿਭਾਗ ਪੰਜਾਬ ਵਿੱਚ ਵੀ ਦੱਸਿਆ ਹੈ ਕਿ ਬਾਬਾ ਫਰੀਦ ਜੀ ਦੇ ਨਾਮ ਨਾਲ 101 ਤਖ਼ੱਲਸ ਲਾ ਕੇ ਪੁਕਾਰਿਆ ਜਾਂਦਾ ਹੈ, ਪਰ ਇਹਨਾਂ ਵਿੱਚੋਂ ਇੱਕ ਬਹੁਤ ਮਸ਼ਹੂਰ ਤਖ਼ੱਲਸ ਸ਼ੱਕਰਗੰਜ ਬਾਬਾ ਫਰੀਦ ਜੀ ਦੇ ਨਾਮ ਨਾਲ ਕਈ ਕਹਾਣੀਆਂ ਸਦਕਾ ਲੱਗਦਾ ਹੈ। ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਨੂੰ ਇਹ ਨਾਮ ਉਹਨਾਂ ਦੀ ਮਾਤਾ ਜੀ ਨੇ ਦਿੱਤਾ। ਇਤਿਹਾਸ ਦੱਸਦਾ ਹੈ ਕਿ ਬਾਬਾ ਫਰੀਦ ਜੀ ਦੀ ਮਾਤਾ ਨੇ ਫਰੀਦ ਨੂੰ ਸ਼ੱਕਰ ਦਾ ਲਾਲਚ ਦੇ ਕੇ ਪੰਜ ਵਕਤ ਦੀਆਂ ਨਮਾਜ਼ਾਂ ਪੜ੍ਹਨ ਲਈ ਪ੍ਰੇਰਿਆ। ਫਰੀਦ ਜੀ ਦੇ ਮਾਤਾ ਜੀ ਉਸ ਦੇ ਸੌਣ ਵਾਲੇ ਮੰਜੇ ਦੇ ਸਿਰਹਾਣੇ ਪੁੜੀ ਵਿੱਚ ਪਾ ਕੇ ਸ਼ੱਕਰ ਰੱਖ ਦਿੰਦੇ ਸਨ। ਫਰੀਦ ਜੀ ਜਦੋਂ ਨਮਾਜ਼ ਪੜ੍ਹ ਕੇ ਆਉਂਦੇ ਤਾਂ ਸਿਰਹਾਣੇ ਥੱਲੇ ਦੀ ਸ਼ੱਕਰ ਕੱਢ ਕੇ ਖਾ ਲੈਂਦੇ। ਫਰੀਦ ਜੀ ਦੀ ਮਾਤਾ ਇਹ ਉਪਦੇਸ਼ ਦਿੰਦੀ ਕਿ ਪੁੱਤਰ, ਜਿਹੜੇ ਲੋਕ ਅੱਲਾ ਰੱਬ ਦੀ ਬੰਦਗੀ ਕਰਦੇ ਹਨ, ਰੱਬ ਉਹਨਾਂ ਨੂੰ ਮਿੱਠੇ ਪਦਾਰਥ ਖਾਣ ਨੂੰ ਦਿੰਦਾ ਹੈ ਤੇ ਉਹਨਾਂ ਦਾ ਜੀਵਨ ਇਸ ਸੰਸਾਰ ਵਿੱਚ ਸਫਲ ਹੋ ਜਾਂਦਾ ਹੈ। ਜਦੋਂ ਕਾਫੀ ਵਕਤ ਫਰੀਦ ਜੀ ਦੀ ਮਾਤਾ ਨੂੰ ਉਸ ਦੇ ਸਿਰਹਾਣੇ ਸ਼ੱਕਰ ਰੱਖਦਿਆਂ ਨੂੰ ਹੋ ਗਿਆ, ਬਾਬਾ ਫਰੀਦ ਜੀ ਉਸ ਮਿੱਠੇ ਦੇ ਲਾਲਚ ਵਿੱਚ ਪੰਜ ਵਕਤ ਦੇ ਨਮਾਜ਼ੀ ਬਣ ਗਏ। ਫਿਰ ਉਹਨਾਂ ਦੀ ਮਾਤਾ ਨੇ ਸ਼ੱਕਰ ਰੱਖਣੀ ਬੰਦ ਕਰ ਦਿੱਤੀ। ਇੱਕ ਦਿਨ ਮਾਤਾ ਨੇ ਵੇਖਿਆ ਕਿ ਫਰੀਦ ਨਮਾਜ਼ ਪਿੱਛੋਂ ਸ਼ੱਕਰ ਖਾ ਰਿਹਾ ਹੈ ਤਾਂ ਉਸ ਦੀ ਮਾਤਾ ਨੇ ਪੁੱਛਿਆ, ਪੁੱਤਰ, ਤੂੰ ਇਹ ਸ਼ੱਕਰ ਕਿੱਥੋਂ ਲਈ ਹੈ? ਘਰ ਵਿੱਚ ਤਾਂ ਸ਼ੱਕਰ ਅੱਜ ਬਿਲਕੁਲ ਮੁੱਕੀ ਹੋਈ ਹੈ।
ਫਰੀਦ ਜੀ ਨੇ ਕਿਹਾ, ਮਾਤਾ ਜੀ, ਜਿੱਥੇ ਤੁਸੀਂ ਰੋਜ਼ ਹੀ ਰੱਖਦੇ ਹੋ ਤੇ ਰੋਜ਼ ਉੱਥੋਂ ਹੀ ਸ਼ੱਕਰ ਖਾਂਦਾ ਹਾਂ। ਪੁੱਤਰ, ਇੰਨੇ ਚਿਰ ਤੋਂ ਸ਼ੱਕਰ ਨਹੀਂ ਰੱਖ ਰਹੀ। ਮਾਤਾ ਜੀ, ਮੈਂ ਤਾਂ ਰੋਜ਼ ਹੀ ਉਸ ਥਾਂ ਤੋਂ ਸ਼ੱਕਰ ਲੈ ਕੇ ਖਾਂਦਾ ਹਾਂ। ਫਰੀਦ ਜੀ ਦੀ ਮਾਤਾ ਨੇ ਕਿਹਾ, ਪੁੱਤਰ, ਅੱਲਾ ਤੇਰੀ ਬੰਦਗੀ ਤੇ ਪ੍ਰਸੰਨ ਹੋ ਕੇ ਤੈਨੂੰ ਰੋਜ਼ ਹੀ ਆਪ ਸ਼ੱਕਰ ਖਾਣ ਨੂੰ ਦਿੰਦੇ ਹਨ। ਉਸ ਵਕਤ ਮਾਤਾ ਨੇ ਫਰੀਦ ਜੀ ਨੂੰ ਸ਼ੱਕਰਗੰਜ ਦਾ ਖਿਤਾਬ ਦਿੱਤਾ। ਇਸ ਦੇ ਨਾਲ ਹੀ ਬਾਬਾ ਫਰੀਦ ਜੀ ਦੀ ਪ੍ਰਸਿੱਧੀ ਬਾਰੇ ਇਤਿਹਾਸ ਹੋਰ ਵੀ ਕੁਝ ਕਹਾਣੀਆਂ ਦੱਸਦਾ ਹੈ। ਇੱਕ ਵਾਰ ਦੋ ਵਿਅਕਤੀ ਘੋੜਿਆਂ ਤੇ ਸ਼ੱਕਰ ਲੱਦ ਕੇ ਵੇਚਣ ਲਈ ਲਿਜਾ ਰਹੇ ਸੀ। ਫਰੀਦ ਜੀ ਨੇ ਕਿਹਾ, ਭਾਈ, ਇਹ ਕੀ ਲੱਦੀ ਜਾ ਰਹੇ ਹੋ? ਉਹਨਾਂ ਵਿੱਚੋਂ ਇੱਕ ਨੇ ਮਖੌਲ ਨਾਲ ਕਹਿ ਦਿੱਤਾ ਕਿ ਇਹ ਲੂਣ ਹੈ। ਫਰੀਦ ਜੀ ਨੇ ਕਿਹਾ, ਚਲੋ ਲੂਣ ਤੇ ਲੂਣ ਹੀ ਸਹੀ, ਮਹਿੰਗੇ ਭਾਅ ਵਿਕ ਜਾਵੇਗਾ। ਜਦੋਂ ਉਹਨਾਂ ਵਪਾਰੀਆਂ ਨੇ ਮੰਡੀ ਜਾ ਕੇ ਵੇਖਿਆ ਤਾਂ ਉਹ ਸੱਚ ਹੀ ਸ਼ੱਕਰ ਦੀ ਥਾਂ ਲੂਣ ਹੋ ਚੁੱਕਾ ਸੀ। ਪਰ ਉਸ ਵੇਲੇ ਦੇਸ਼ ਵਿੱਚ ਲੂਣ ਦੀ ਕੁਝ ਕਿੱਲਤ ਹੋਣ ਕਰਕੇ ਉਹਨਾਂ ਦਾ ਲੂਣ ਵੀ ਸ਼ੱਕਰ ਦੇ ਭਾਅ ਹੀ ਵਿਕਿਆ। ਜਦੋਂ ਉਹ ਵਪਾਰੀ ਵਾਪਸ ਆ ਰਹੇ ਸੀ ਤਾਂ ਫਿਰ ਰਸਤੇ ਵਿੱਚ ਉਹਨਾਂ ਨੂੰ ਫਰੀਦ ਜੀ ਮਿਲ ਪਏ ਤੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕ ਕੇ ਕਿਹਾ ਕਿ ਤੁਸੀਂ ਸੱਚ ਹੀ ਸ਼ੱਕਰਗੰਜ ਹੋ। ਇੱਕ ਕਹਾਣੀ ਬਾਬਾ ਫਰੀਦ ਜੀ ਦੇ ਮੁਰਸ਼ਿਦ ਨਾਲ ਵੀ ਸੰਬੰਧ ਰੱਖਦੀ ਹੈ ਕਿ ਉਹਨਾਂ ਨੇ ਫਰੀਦ ਜੀ ਦੀ ਕੰਬਲੀ ਤੇ ਚਿੱਕੜ ਲੱਗਾ ਵੇਖ ਕੇ ਕਿਹਾ ਸੀ ਕਿ ਅੱਜ ਤਾਂ ਤੁਹਾਡੀ ਕੰਬਲੀ ਤੇ ਵੀ ਸ਼ੱਕਰ ਲੱਗੀ ਹੈ, ਤੇ ਉਹ ਕੰਬਲੀ ਤੇ ਲੱਗਾ ਚਿੱਕੜ ਸ਼ੱਕਰ ਬਣ ਗਿਆ ਤੇ ਫਰੀਦ ਜੀ ਦੇ ਮੁਰਸ਼ਿਦ ਨੇ ਵੀ ਸ਼ੱਕਰਗੰਜ ਦਾ ਖਿਤਾਬ ਫਰੀਦ ਜੀ ਨੂੰ ਦਿੱਤਾ। ਇਸ ਤਰ੍ਹਾਂ ਬਾਬਾ ਫਰੀਦ ਜੀ ਨੂੰ ਸ਼ੱਕਰਗੰਜ ਦਾ ਖਿਤਾਬ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।